ਦੁਨੀਆ ਦਾ ਸਭ ਤੋਂ ਵੱਡਾ Google search engine ਠੱਪ ਹੋਣ ਜਾ ਰਿਹਾ ਹੈ, ਤਾਂ ਯੂਜ਼ਰਸ ਨੂੰ ਕੁਝ ਵੀ ਸਰਚ ਕਰਦੇ ਸਮੇਂ 502 ਐਰਰ ਮਿਲ ਰਿਹਾ ਹੈ ਤੇ ਇਸ ਸਮੱਸਿਆ ਦਾ ਸਾਹਮਣਾ ਯੂਕੇ ਅਤੇ ਯੂਐਸ ਦੇ ਜ਼ਿਆਦਾ ਉਪਭੋਗਤਾਵਾਂ ਨੂੰ ਕਰਨਾ ਪੈ ਰਿਹਾ, ਜਿਹਦੇ ਵਿੱਚ ਦੇਸ਼ ਭਰ ਦੇ ਕਈ ਯੂਜ਼ਰਸ ਸੋਸ਼ਲ ਮੀਡੀਆ ਦੇ ਉੱਤੇ ਇਸ ਸਮੱਸਿਆ ਨੂੰ ਲੈ ਕੇ ਸ਼ਿਕਾਇਤਾਂ ਦਰਜ ਕਰਵਾਉਂਦੇ ਨਜ਼ਰ ਆ ਰਹੇ ਹਨ। ਯੂਜ਼ਰਸ ਦਾ ਕਹਿਣਾ ਹੈ ਕਿ Google search engine ਕੰਮ ਨਹੀਂ ਕਰ ਰਿਹਾ। Google ਦੇ ਉੱਤੇ ਸਰਚ ਕਰਨ ਦੇ ਨਾਲ-ਨਾਲ ਉਹਨਾਂ ਨੂੰ Google ਦੀਆਂ ਹੋਰ ਸੇਵਾਵਾਂ ਵਿੱਚ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਿ ਤੁਹਾਡਾ Google ਚੱਲ ਰਿਹਾ? ਜ਼ਰੂਰ ਸਾਡੇ ਨਾਲ ਸਾਂਝਾ ਕਰੋ ਤਾਂ ਕਿ ਲੋਕ ਜਿਹੜੇ ਨੇ ਤੁਹਾਡਾ ਕਮੈਂਟ ਪੜ੍ਹ ਕੇ ਜਾਣ ਸਕਣ ਕਿ ਕਿਹੜੇ ਖੇਤਰ ਦੇ ਵਿੱਚ ਤੁਸੀਂ ਹੈਗੇ ਹੋ, ਕਿਹੜੇ ਦੇਸ਼ ਦੇ ਵਿੱਚ ਤੁਸੀਂ ਹੈਗੇ ਹੋ, ਕਿੱਥੇ ਮੌਜੂਦ ਹੋ। ਪੰਜਾਬ ਦੇ ਲੋਕ ਜਿਹੜੇ ਨੇ ਉਹ ਵੀ ਸਰਚ ਕਰਕੇ ਦੇਖਣ ਕਿ ਕਿਤੇ ਜਿਹੜਾ ਇਸ ਖੇਤਰ ਦੇ ਵਿੱਚ ਤਾਂ Google ਦੇ ਉੱਪਰ ਕੋਈ ਜਿਹੜਾ ਐਰਰ ਨਹੀਂ ਆ ਰਿਹਾ, ਕੋਈ ਪਰੇਸ਼ਾਨੀ ਤਾਂ ਨਹੀਂ ਹੈ, ਤੇ ਅਜਿਹੇ ਦੇ ਵਿੱਚ ਉਹਨਾਂ ਦਾ ਕੰਮ ਵੀ ਪ੍ਰਭਾਵਿਤ ਹੋ ਰਿਹਾ ਹੈ। ਜੋ ਲੋਕ ਜਿਹੜੇ ਨੇ Google ਦੀਆਂ ਸਮੱਸਿਆਵਾਂ ਨੂੰ ਝੇਲ ਰਹੇ ਨੇ, ਤਾਂ ਦੱਸਿਆ ਜਾ ਰਿਹਾ ਕਿ ਯੂਕੇ ਦੇ ਵਿੱਚ 300 ਤੋਂ ਜ਼ਿਆਦਾ ਯੂਜ਼ਰਸ ਨੂੰ Google search ਦੇ ਵਿੱਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੂੰ ਨਕਸ਼ੇ, ਕਲਾਸਰੂਮ ਆਦਿ ਦੇ ਵਿੱਚ ਜਿਹੜਾ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੈਪਸ ਨਹੀਂ ਦੇਖ ਪਾ ਰਹੇ ਨੇ, ਕਾਫੀ ਚੀਜ਼ਾਂ ਨਹੀਂ ਹੋ ਪਾ ਰਹੀਆਂ। Google ਬਹੁਤ ਕੁਝ ਸੰਭਾਲਦਾ ਸੀ, ਲੇਕਿਨ ਹੁਣ Google ਦੇ ਉੱਪਰ ਸਰਚ ਨਹੀਂ ਹੋ ਪਾ ਰਿਹਾ। ਜਦੋਂ ਉਹ ਕਿਸੇ ਚੀਜ਼ ਦੀ ਖੋਜ ਕਰਨ ਜਾਂਦੇ ਨੇ ਲੋਕ, ਤਾਂ ਉਹਨਾਂ ਨੂੰ 502 ਐਰਰ ਦਾ ਸਾਹਮਣਾ ਕਰਨਾ ਪੈਂਦਾ, ਜਦਕਿ ਅਮਰੀਕਾ ਦੇ ਵਿੱਚ 1400 ਤੋਂ ਵੱਧ ਲੋਕਾਂ ਨੇ ਕਿਹਾ ਹੈ ਕਿ ਉਹ ਇਸ ਸਮੱਸਿਆ ਦਾ ਸਾਹਮਣਾ ਕਰ ਰਹੇ ਹਨ। ਖਾਸ ਤੌਰ ਦੇ ਉੱਤੇ ਨਿਊਯਾਰਕ, ਡੈਨਵਰ ਅਤੇ ਜੋ ਹੈ ਕੋਲੋਰਾਡੋ ਦੇ ਨਾਲ ਨਾਲ ਸਿਆਟਲ ਦੇ ਵਿੱਚ ਇਹ ਸਮੱਸਿਆ ਵੱਧ ਰਹੀ ਹੈ। ਕਿ ਤੁਹਾਡਾ Google ਚੱਲ ਰਿਹਾ ਹੈ? ਸਾਨੂੰ ਕਮੈਂਟ ਕਰਕੇ ਦੱਸੋ। ਇਸ ਮਾਮਲੇ ਦੇ ਵਿੱਚ ਸੋਸ਼ਲ ਮੀਡੀਆ ਯੂਜ਼ਰਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨੂੰ Google ਤੱਕ ਪਹੁੰਚ ਕਰਨ ਦੇ ਵਿੱਚ ਮੁਸ਼ਕਿਲ ਆ ਰਹੀ ਹੈ। ਇਹ ਯੂਜ਼ਰ ਨੇ ਜਿਹੜਾ ਇੱਕ ਯੂਜ਼ਰ ਨੇ X ਦੇ ਉੱਤੇ ਯਾਨੀ ਟਵਿੱਟਰ ਤੇ ਲਿਖਿਆ Google down ਹੈ, ਜਦਕਿ ਇੱਕ ਹੋਰ ਯੂਜ਼ਰ ਨੇ ਗਲਤੀ ਦੀ ਫੋਟੋ ਯਾਨੀ ਐਰਰ ਦੀ ਫੋਟੋ ਖਿੱਚ ਕੇ ਜੋ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਹੈ। ਸਾਰੇ ਲੋਕ ਇਸ ਨੂੰ ਦੇਖ ਰਹੇ ਨੇ, ਸਭ ਨੂੰ ਜੋ ਇਹ ਖਬਰ ਪਹੁੰਚ ਰਹੀ ਹੈ, ਤਾਂ ਜਿਹੜੀ ਸੂਚਨਾ ਸਭ ਤੱਕ ਪਹੁੰਚ ਰਹੀ ਹੈ, ਉਹਨਾਂ ਨੇ ਦੱਸਿਆ Google engine ਦੇ ਵਿੱਚ ਸਰਚ ਕਰਨ ਤੇ ਇਹ ਦਿਖਾਈ ਦਿੰਦਾ ਹੈ ਕਿ ਉੱਥੇ ਐਰਰ ਆ ਰਹੀ ਹੈ। ਲੋਕ ਸੋਸ਼ਲ ਮੀਡੀਆ ਪਲੇਟਫਾਰਮ ਤੇ Google ਨੂੰ ਆ ਰਹੀਆਂ ਸਮੱਸਿਆਵਾਂ ਬਾਰੇ ਜਾਣਕਾਰੀ ਦੇ ਰਹੇ ਨੇ, ਕੰਪਲੇਨ ਕਰ ਰਹੇ ਨੇ। ਕਿਸੇ ਨੂੰ Google ਨਕਸ਼ੇ ਖੋਜਣ ਦੇ ਵਿੱਚ ਮੁਸ਼ਕਲ ਆ ਰਹੀ ਹੈ, ਮੈਪਸ ਯਾਨੀ ਕਿ ਮੈਪ ਨਹੀਂ ਚਲਾ ਪਾ ਰਹੇ, ਇਸ ਲਈ ਕਿਸੇ ਨੂੰ ਕਲਾਸਰੂਮ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਦਿੱਕਤ ਆ ਰਹੀ ਹੈ। ਕੁਝ ਪੜ੍ਹਾਈ ਦੇ ਰਿਲੇਟਡ ਉਹ ਸਰਚ ਕਰ ਰਹੇ ਨੇ ਤਾਂ ਉੱਥੇ 502 ਐਰਰ ਆ ਰਿਹਾ ਹੈ। ਜਿਵੇਂ ਹੀ ਉਹ ਕੁਝ ਖੋਜਦੇ ਨੇ, ਉੱਥੇ ਐਰਰ ਜਿਹੜਾ ਦਿਖਾਈ ਦਿੰਦਾ ਹੈ। ਦੁਨੀਆ ਦਾ ਸਭ ਤੋਂ ਵੱਡਾ Google search engine ਠੱਪ ਹੋਣ ਜਾ ਰਿਹਾ ਹੈ, ਤਾਂ ਯੂਜ਼ਰਸ ਨੂੰ ਕੁਝ ਵੀ ਸਰਚ ਕਰਦੇ ਸਮੇਂ 502 ਐਰਰ ਮਿਲ ਰਿਹਾ ਹੈ ਤੇ ਇਸ ਸਮੱਸਿਆ ਦਾ ਸਾਹਮਣਾ ਯੂਕੇ ਅਤੇ ਯੂਐਸ ਦੇ ਜ਼ਿਆਦਾ ਉਪਭੋਗਤਾਵਾਂ ਨੂੰ ਕਰਨਾ ਪੈ ਰਿਹਾ, ਜਿਹਦੇ ਵਿੱਚ ਦੇਸ਼ ਭਰ ਦੇ ਕਈ ਯੂਜ਼ਰਸ ਸੋਸ਼ਲ ਮੀਡੀਆ ਦੇ ਉੱਤੇ ਇਸ ਸਮੱਸਿਆ ਨੂੰ ਲੈ ਕੇ ਸ਼ਿਕਾਇਤਾਂ ਦਰਜ ਕਰਵਾਉਂਦੇ ਨਜ਼ਰ ਆ ਰਹੇ ਹਨ।
ਯੂਜ਼ਰਸ ਦਾ ਕਹਿਣਾ ਹੈ ਕਿ Google search engine ਕੰਮ ਨਹੀਂ ਕਰ ਰਿਹਾ। Google ਦੇ ਉੱਤੇ ਸਰਚ ਕਰਨ ਦੇ ਨਾਲ ਨਾਲ ਉਹਨਾਂ ਨੂੰ Google ਦੀਆਂ ਹੋਰ ਸੇਵਾਵਾਂ ਵਿੱਚ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕਿ ਤੁਹਾਡਾ Google ਚੱਲ ਰਿਹਾ? ਜ਼ਰੂਰ ਸਾਡੇ ਨਾਲ ਸਾਂਝਾ ਕਰੋ ਤਾਂ ਕਿ ਲੋਕ ਜਿਹੜੇ ਨੇ ਤੁਹਾਡਾ ਕਮੈਂਟ ਪੜ੍ਹ ਕੇ ਜਾਣ ਸਕਣ ਕਿ ਕਿਹੜੇ ਖੇਤਰ ਦੇ ਵਿੱਚ ਤੁਸੀਂ ਹੈਗੇ ਹੋ, ਕਿਹੜੇ ਦੇਸ਼ ਦੇ ਵਿੱਚ ਤੁਸੀਂ ਹੈਗੇ ਹੋ, ਕਿੱਥੇ ਮੌਜੂਦ ਹੋ। ਪੰਜਾਬ ਦੇ ਲੋਕ ਜਿਹੜੇ ਨੇ ਉਹ ਵੀ ਸਰਚ ਕਰਕੇ ਦੇਖਣ ਕਿ ਕਿਤੇ ਜਿਹੜਾ ਇਸ ਖੇਤਰ ਦੇ ਵਿੱਚ ਤਾਂ Google ਦੇ ਉੱਪਰ ਕੋਈ ਜਿਹੜਾ ਐਰਰ ਨਹੀਂ ਆ ਰਿਹਾ, ਕੋਈ ਪਰੇਸ਼ਾਨੀ ਤਾਂ ਨਹੀਂ ਹੈ, ਤੇ ਅਜਿਹੇ ਦੇ ਵਿੱਚ ਉਹਨਾਂ ਦਾ ਕੰਮ ਵੀ ਪ੍ਰਭਾਵਿਤ ਹੋ ਰਿਹਾ ਹੈ। ਜੋ ਲੋਕ ਜਿਹੜੇ ਨੇ Google ਦੀਆਂ ਸਮੱਸਿਆਵਾਂ ਨੂੰ ਝੇਲ ਰਹੇ ਨੇ, ਤਾਂ ਦੱਸਿਆ ਜਾ ਰਿਹਾ ਹੈ ਕਿ UK ਦੇ ਵਿੱਚ 300 ਤੋਂ ਜ਼ਿਆਦਾ ਯੂਜ਼ਰਸ ਨੂੰ Google search ਦੇ ਵਿੱਚ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੂੰ ਨਕਸ਼ੇ, ਕਲਾਸਰੂਮ ਆਦਿ ਦੇ ਵਿੱਚ ਜਿਹੜਾ ਹੈ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਮੈਪਸ ਨਹੀਂ ਦੇਖ ਪਾ ਰਹੇ ਨੇ, ਕਾਫੀ ਚੀਜ਼ਾਂ ਨਹੀਂ ਹੋ ਪਾ ਰਹੀਆਂ। Google ਬਹੁਤ ਕੁਝ ਸੰਭਾਲਦਾ ਸੀ, ਲੇਕਿਨ ਹੁਣ Google ਦੇ ਉੱਪਰ ਸਰਚ ਨਹੀਂ ਹੋ ਪਾ ਰਿਹਾ। ਜਦੋਂ ਉਹ ਕਿਸੇ ਚੀਜ਼ ਦੀ ਖੋਜ ਕਰਨ ਜਾਂਦੇ ਨੇ ਲੋਕ, ਤਾਂ ਉਹਨਾਂ ਨੂੰ 502 ਐਰਰ ਦਾ ਸਾਹਮਣਾ ਕਰਨਾ ਪੈਂਦਾ, ਜਦਕਿ ਅਮਰੀਕਾ ਦੇ ਵਿੱਚ 1400 ਤੋਂ ਵੱਧ ਲੋਕਾਂ ਨੇ ਕਿਹਾ ਹੈ ਕਿ ਉਹ ਇਸ ਸਮੱਸਿਆ ਦਾ ਸਾਹਮਣਾ ਕਰ ਰਹੇ ਹਨ। ਖਾਸ ਤੌਰ ਦੇ ਉੱਤੇ ਨਿਊਯਾਰਕ, ਡੈਨਵਰ ਅਤੇ ਜੋ ਹੈ ਕੋਲੋਰਾਡੋ ਦੇ ਨਾਲ ਨਾਲ ਸਿਆਟਲ ਦੇ ਵਿੱਚ ਇਹ ਸਮੱਸਿਆ ਵੱਧ ਰਹੀ ਹੈ। ਕਿ ਤੁਹਾਡਾ Google ਚੱਲ ਰਿਹਾ ਹੈ? ਸਾਨੂੰ ਕਮੈਂਟ ਕਰਕੇ ਦੱਸੋ। ਇਸ ਮਾਮਲੇ ਦੇ ਵਿੱਚ ਸੋਸ਼ਲ ਮੀਡੀਆ ਯੂਜ਼ਰਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਉਹਨਾਂ ਨੂੰ Google ਤੱਕ ਪਹੁੰਚ ਕਰਨ ਦੇ ਵਿੱਚ ਮੁਸ਼ਕਿਲ ਆ ਰਹੀ ਹੈ। ਇਹ ਯੂਜ਼ਰ ਨੇ ਜਿਹੜਾ ਇੱਕ ਯੂਜ਼ਰ ਨੇ X ਦੇ ਉੱਤੇ ਯਾਨੀ ਟਵਿੱਟਰ ਤੇ ਲਿਖਿਆ Google down ਹੈ, ਜਦਕਿ ਇੱਕ ਹੋਰ ਯੂਜ਼ਰ ਨੇ ਗਲਤੀ ਦੀ ਫੋਟੋ ਯਾਨੀ ਐਰਰ ਦੀ ਫੋਟੋ ਖਿੱਚ ਕੇ ਜੋ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਹੈ। ਸਾਰੇ ਲੋਕ ਇਸ ਨੂੰ ਦੇਖ ਰਹੇ ਨੇ, ਸਭ ਨੂੰ ਜੋ ਇਹ ਖਬਰ ਪਹੁੰਚ ਰਹੀ ਹੈ, ਤਾਂ ਜਿਹੜੀ ਸੂਚਨਾ ਸਭ ਤੱਕ ਪਹੁੰਚ ਰਹੀ ਹੈ, ਉਹਨਾਂ ਨੇ ਦੱਸਿਆ Google engine ਦੇ ਵਿੱਚ ਸਰਚ ਕਰਨ ਤੇ ਇਹ ਦਿਖਾਈ ਦਿੰਦਾ ਹੈ ਕਿ ਉੱਥੇ ਐਰਰ ਆ ਰਹੀ ਹੈ। ਲੋਕ ਸੋਸ਼ਲ ਮੀਡੀਆ ਪਲੇਟਫਾਰਮ ਤੇ Google ਨੂੰ ਆ ਰਹੀਆਂ ਸਮੱਸਿਆਵਾਂ ਬਾਰੇ ਜਾਣਕਾਰੀ ਦੇ ਰਹੇ ਨੇ, ਕੰਪਲੇਨ ਕਰ ਰਹੇ ਨੇ। ਕਿਸੇ ਨੂੰ Google ਨਕਸ਼ੇ ਖੋਜਣ ਦੇ ਵਿੱਚ ਮੁਸ਼ਕਲ ਆ ਰਹੀ ਹੈ, ਮੈਪਸ ਯਾਨੀ ਕਿ ਮੈਪ ਨਹੀਂ ਚਲਾ ਪਾ ਰਹੇ, ਇਸ ਲਈ ਕਿਸੇ ਨੂੰ ਕਲਾਸਰੂਮ ਦੇ ਵਿੱਚ ਪੜ੍ਹਾਈ ਕਰਨ ਦੇ ਲਈ ਦਿੱਕਤ ਆ ਰਹੀ ਹੈ। ਕੁਝ ਪੜ੍ਹਾਈ ਦੇ ਰਿਲੇਟਡ ਉਹ ਸਰਚ ਕਰ ਰਹੇ ਨੇ ਤਾਂ ਉੱਥੇ 502 ਐਰਰ ਆ ਰਿਹਾ। ਜਿਵੇਂ ਹੀ ਉਹ ਕੁਝ ਖੋਜਦੇ ਨੇ, ਉੱਥੇ ਐਰਰ ਜਿਹੜਾ ਦਿਖਾਈ ਦਿੰਦਾ।